ਮਾਫੀ ਪੰਜ ਸਾੜੀ ਚ ਨੇ ਮਾਫੀ ਮੰਡੀ ਦੇ ਖਰਾਬ ਕਰਿਆ ਕੋਡ ਚੈਰਿੰਗ ਬਖਾਤੀ ਬਿੱਲੀ ਚੰਡੀਗੜ੍ਹ ਬਖਾਤੀ ਹਜੇ ਬਾਕੀ ਹੋਣਾ ਵੀ ਅਜੇ ਸਾਟੇ ਨਾ ਸਾਰੇ ਹਿੱਸੇਦਾਰ ਭਾਂ ਭਾਈ ਸਭ ਕੁਤ ਦੇ ਪਿੱਛੇ ਤੋਂ ਇਹ ਇੱਕ ਅਲੱਗ ਅਖੀਰ ਨਾ ਚੈਗੀ ਆਏਗਾ ਯਾਨ ਲੈਤੇ ਦਰਦ ਹੋਗੇ ਕਿ ਜਿੱਦੂ ਫੇਰ ਪੇਚ ਹੋਊਗਾ ਜਾਂ ਜਨਸਾਅ ਕਰਕੇ ਬੱਚਾ ਮਾਇਆ ਹੁਣ ਕਾ ਫੈਂਟ ਨੇ ਉਹਨਾਂ ਜੱਟਰੀ ਸਾਰੇ ਜਾਂ ਰੱਬ ਦੀ ਸਰ ਮਾਫੀ ਵਾਲੇ ਦੇ ਮਿੰਟਾ ਤਾਂ ਦੋਈ ਨਾ ਨਾਂਗੇ ਹੁਣ ਤਾਂ ਗੱਲ ਖਤਮ ਹੋ ਗਈ ਹੁਣ ਤਾਂ ਫੋਕ ਦੇ ਵਿੱਚ ਕੇਸ ਹੀ ਚੱਲ ਪੈ ਜੀ ਇਹ ਮਾਤੀ ਨਹੀਂ ਕਰਾਂਗੇ ਅੱਛਾ ਜੀ ਸਾਜੂ ਤਪਾਇਆ ਤੇ ਜਿਵੇਂ ਤੱਕ ਜ਼ਰੂਰੀ ਵੀ ਦੋਨੋਂ ਕੋਹਾ ਦਾ ਐਗਜ਼ਾਮੀਨੇਸ਼ਨ ਚੀਫ ਹੋਇਆ ਤੇ ਅਸੀਂ ਜਿਹੜੇ ਡਾਕੂਮੈਂਟਸ ਸੀਗੇ ਉਹ ਜਿਵੇਂ ਟਵਿੱਟਰ ਤੇ ਜੋ ਪੋਸਟ ਟਵੀਟ ਕੀਤੀ ਗਈ ਸੀਗੀ ਉਹਦੀ ਕਾਪੀ ਤੇ ਬਾਕੀ ਰੈਲੇਵੈਂਟ ਡਾਕੂਮੈਂਟਸ ਹੈਗੇ ਅਸੀਂ ਉਹ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਆ ਪੰਜ ਸਾਲ ਦੇ ਖੰਦੇ ਖੱਡੇ ਆ ਦੁਖੀ ਹੁੰਦੇ ਥੱਲੇ ਕਾਲਾ ਢਟਾ ਗੁੰਡਾ ਸੀ ਤੇ ਥੱਕ ਜਾਂਦੇ ਆ ਮਰਿਆ ਇੱਕ ਸਾਲ ਨੂੰ ਸਾਰੇ ਇੱਕ ਪਰਿਵਾਰ ਨੇ ਟੋਪਿਕ ਤੇ ਬੱਕਰੇ ਸਮਝ ਕੇ ਆਪਣੇ ਆਪ ਯਾਦ ਚੁੱਕੇ ਆ ਆਈਆਂ ਆਈਆਂ ਕਿ ਮੈਂ ਉਹਨਾਂ ਦਾ ਕਰੇ ਦੂਜਿਆਂ ਦੇ ਮਾਫ ਕਰਦੇ ਹਾਂ ਮਾਫੀ ਪੰਜ ਸਾਲ ਦੀ ਹੈ ਮਾਫੀ ਮੰਦੀ ਕਿੰਨੇ ਖਰਾਬ ਕਰਿਆ ਕੋਡ ਚੇਰੇਗਾ ਬਖਾਤੀ

ਬੇਬੇ ਜੀ ਅਜ ਕੋਰਟ ਚ ਬਿਆਨ ਦੇ ਹੋਏ ਬਿਆਨ ਦੇਤੇ ਦਰਜ ਹੋ ਗਏ ਜਿੱਦੋਂ ਫਿਰ ਪੇਚ ਹੋਊਗਾ ਜਾਂ ਜਨ ਸਾਲ ਕੱਢ ਕੇ ਬੱਚਾ ਮੈਂ ਹੁਣ ਕਰਾਂਗੇ ਉਹ ਤਾਂ ਜੱਜ ਨੇ ਸਾਰੇ ਜਾਂ ਰੱਬ ਤੋਂ ਸਾਰੇ ਪਰਮਾਤਮਾ ਕੋਲੋਂ ਮਾਫੀ ਮੰਗਦੇ ਸੀ ਫਿਰ ਕਰੋਂਗੇ ਮਾਫ ਹੋਗਾ ਨਹੀਂ ਜੀ ਨਹੀਂ ਮਾਫੀ ਆਈ ਗੱਲ ਤਾਂ ਮੈਂ ਇਸ ਕੋਈ ਗੱਲ ਸਾਰੇ ਨਾਲ ਮਾਫੀ ਨਹੀਂ ਕਰਾਂਗੇ ਅੱਛਾ ਜੀ ਸਾਧੂ ਤਪਾਇਆ ਤੇ ਜਿਉਂ ਤੱਕ ਜ਼ਰੂਰੀ ਵੀ ਹੈ ਸੁਰਤ ਪਰ ਵੀ ਟੁੱਟ ਗਿਆ ਨਾ ਜੀ ਐਡਵੋਕੇਟ ਨਹੀਂ ਜੀ ਰੱਖ ਲੈ ਹੈ ਕਿੰਦਾ ਲਾ ਕੇ ਸੱਤ ਜੁੜੇ ਛੁ ਤੁਮਰਾ ਅਲੋਕੀ ਗਲਤ ਕਰਨ ਨਿਕਲ ਜਿੰਦੀਆਂ ਚੰਦਾਂ ਨਹੀਂ ਪਤਾ ਸੰਤਾ ਪਰ ਲਿਖ ਤੁਸੀਂ ਸੌਤਰ ਵੀ ਵੀ ਕਿਤੇ ਤਨ ਵਿਸ਼ਵਾਸ ਕਿ ਬਣਾਉਂਦਾ ਕਰਾਉ ਜੋਨੀਆਂ ਪਾਣ ਵਾਲੀ ਮੈਂ ਕਿ ਮੇਰੇ ਛੱਤ 'ਚ ਛੇ ਪਾਤੀ ਜੀਬੋਰਡ ਜੀ ਅਸੀਂ ਆਪ ਦੇ ਮਤਲਬ ਸਾਨੂੰ ਉਮੀਦ ਹੈ ਕਿ ਸਾਨੂੰ ਚਾਹ ਸਭ ਤੋਂ ਇਨਸਾਫ ਮਿਲੂਗਾ ਬੰਮਰ ਦੁਖੀ ਕਿੰਨਾ ਸੀ ਜਦੋਂ ਪਹਿਲਾ ਕਮੈਂਟ ਕੀਤਾ ਗਿਆ ਤੇ ਬਹੁਤ ਯਾਦੀ ਦੁਖੀ ਸੀ ਹੂੰ ਉਹਦਾ ਕੋਈ ਅੰਤ ਨਹੀਂ ਸੀ ਸਾਡੇ ਨਾਲ ਸਾਰੇ ਹਿੱਸੇਦਾਰ ਭੈਣ ਭਾਈ ਸਭ ਦੁਖੀ ਹੂੰ

ਅਲਕਰਾਪੇ ਜੰਮ ਹਾਂਜੀ ਤਾਂ ਜਿਹੜੇ ਕੰਗਣਾ ਬਲੌਟ ਨੇ ਕਿਹਾ ਕਿ ਮੈਨੂੰ ਇੱਥੋਂ ਖਤਰਾ ਹੈ ਸਿਕਿਉਰਿਟੀ ਨਹੀਂ ਹੈ ਫਿਰ ਇ ਤਾਂ ਪੰਜਾਬ ਦੇ ਵਿੱਚੋਂ ਕੀ ਲੱਗਦਾ ਤੁਹਾਨੂੰ ਉਹਨੂੰ ਕਾਹਦਾ ਖਤਰਾ ਆਈ ਉਹਦੇ ਕੋਲ ਪਹਿਲਾ ਸਰਕਾਰ ਨੇ ਬਾਡੀਗਾਰਡ ਵਿੱਚ ਜਾਂ ਸਹਾਇਤਾ ਦਿੰਦੀ ਹੈ ਫਿਰ ਇੱਥੇ ਐਮਪੀ ਲੈਣਾ ਤੇ ਭੰਡਾ ਤੇ ਲੈ ਚੋ ਵੀ ਉਹ ਦੂਜੇ ਸੁਪੇ ਚਿੰਤਾ ਕਰਦੇ ਐਮਪੀ ਕੇ ਉੱਥੇ ਵੀ ਸਹਾਇਤਾ ਮਿਲਦੀ ਹੈ ਇੱਥੇ ਉਹਨੂੰ ਕੀ ਖਤਰਾ ਕੋਈ ਖਤਰਾ ਨਹੀਂ ਹੈ ਅੱਛਾ ਕੋਈ ਕੰਗਨਾ ਦੇ ਵਕੀਲਾਂ ਨੇ ਤੁਹਾਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ ਨਹੀਂ ਜੀ ਕੀ ਲੱਗਦਾ ਤੁਹਾਨੂੰ ਕੋਰਟ ਤੇ ਵਿਸ਼ਵਾਸ ਹੈ ਸਾਨੂੰ ਵਿਸ਼ਵਾਸ ਹੈ ਜੀ ਕੋਰਟ ਤੇ ਅੱਛਾ ਕੋਰਟ ਤੱਕ ਪਹੁੰਚਣਾ ਹੋਗਾ ਕਿ ਮੈਂ ਇਸ ਉਮਰ ਦੇ ਵਿੱਚ ਨਾ ਦੇਖਣ ਦੀ ਬਸ ਤੇ ਆ ਰਹੀ ਹਾਂ ਬਹੁਤ ਮੁਸ਼ਕਲ ਹੈ ਜੀ ਬਹੁਤ ਮੁਸ਼ਕਲ ਹੈ ਬਸ ਤੇ ਆਏ ਮਾਤਾ ਨੂੰ ਵੀਲ ਚੇਅਰ ਤੇ ਲਿਆਂਦਾ ਹਾਂਜੀ ਔਖੇ ਕਿੰਨੇ ਕੱਪੇ ਬਹੁਤ ਜ਼ਿਆਦਾ ਤੁਹਾਨੂੰ ਹੁਣ ਪੂਰੀ ਉਮੀਦ ਹੈ ਵੀ ਇਨਸਾਫ ਜਿਹੜੂ ਸਾਨੂੰ ਪੂਰੀ ਮਾਇਦਾ ਹੈ ਉਹ ਵੀ ਸਾਨੂੰ ਜੱਸਾ ਤੋਂ ਪੂਰਨ ਸਾਥ ਮਿਲਵਾ ਸਰਕਾਰ ਤੋਂ ਬਾਕੀ ਜਾਜਿਤਾ ਜਿ ਬਾਪ ਪਰਮਾਤਮਾ ਕੋਈ ਨਹੀਂ ਪਾਇਆ ਸਾਡੇ ਬਾਰੇ ਕੋਈ ਆਪਣਾ ਕੰਪਰੋਮਾਈਜ਼ ਕਰਨ ਬੰਦੇ ਆਪ ਵਿੱਚ ਰਾਜ਼ਨਾਮਾ ਕਰਨ ਬੰਦੇ ਕੋਈ ਗਵਤ ਨਹੀਂ ਬੈਠਦਾ ਨਹੀਂ ਜੀ ਨਹੀਂ ਕੋਈ ਜੇ ਕੋਈ ਤੁਹਾਨੂੰ ਸਜ਼ਾ ਕਿਉਂ ਜਿਹਾ ਮੰਗਦੇ ਹਾਂ ਜੀ ਕਿਉਂ ਜੀ ਸੰਸਦੀ ਮੰਗ ਕਰਦੇ ਕੀ ਹੋਵੇ ਕੋਣ ਜਿੰਨੀ ਵੀ ਅਦਾਲਤ ਦੇ ਸਕਦੀ ਹੈ ਜਿਹੜਾ ਕਾਨੂੰਨ ਬਣਦਾ ਉਹਨੂੰ ਸਜ਼ਾ ਕੰਨਨ ਲੋਤ ਕਹਿ ਰਹੀ ਹੈ ਪੰਜਾਬ ਦੀਆਂ ਮਾਤਾਵਾਂ ਪੈਣਾ ਮਾਚਲ ਦੀਆਂ ਮਾਤਾਵਾਂ ਪੈਣਾ ਮੈਂ ਸਰਕਾਰ ਜੋ ਹੈ ਮੈਂ ਮਾਫੀ ਮੰਗਦੀ ਹਾਂ ਕਿ ਮੇਰੇ ਤੋਂ ਕੋਈ ਗਲਤੀ ਹੋ ਗਈ ਮਾਫੀ ਵਾਲਾ ਟਾਈਮ ਤਾਂ ਟੱਪ ਗਿਆ ਪਹਿਲਾਂ ਤਾਂ ਸੀ ਮਾਫੀ ਵਾਲਾ ਟਾਈਮ ਫਿਰ ਸੀ ਬੇਂਟੀਆਂ ਆ ਮਤਮਿੰਤਾ ਦਾ ਟਾਈਮ ਉਹ ਵੀ ਟੱਪ ਗਿਆ ਮਾਫੀ ਵਾਲੇ ਤੇ ਮਿੰਤਾਲੇ ਤਾਂ ਦੋਵੇਂ ਨਾ ਟਾਈਮ ਨਾਲ ਗਏ ਹੁਣ ਤਾਂ ਗੱਲ ਖਤਮ ਹੋ ਗਈ ਹੁਣ ਤਾਂ ਕੋਰਟ ਦੇ ਵਿੱਚ ਕੇਸ ਹੀ ਚੱਲ ਪਿਆ ਬਾਬਾ ਜੀ ਹੁਣ ਵੀ ਜੇ ਕੰਗਨਾਰ ਨੌਂ ਤੁਹਾਡੇ ਕੋਲੇ ਆ ਜੇ ਮਾਫੀ ਮੰਗਲੇ ਤਾਂ ਮਾਫ ਕਰ ਦੋਗੇ ਨਹੀਂ ਸਾਡੀ ਆਤਮਾ ਨਹੀਂ ਕੀ ਲੱਗਦਾ ਪਹਿਲਾਂ ਮਾਫੀ ਮੰਗ ਲੈਣ ਪਹਿਲਾਂ ਪਹਿਲਾਂ ਕੁਝ ਗੱਲ ਹੋ ਸੀ ਪਹਿਲਾਂ ਮਾਫੀ ਮੰਗ ਲੈਣ ਮੰਨ ਲੈਂਦੇ ਚਲੋ ਗਲਤੀਆਂ ਹੋ ਜਾਂਦੀਆਂ ਉਦੋਂ ਚੀਜ਼ ਹੋ ਸੀ ਪਹਿਲਾਂ ਉਹਨਾਂ ਨੇ ਅਸੀਂ ਇਥੇ ਬਸੰਦੇ ਕੋਰਟ ਦੇ ਵਿੱਚ ਕੇਸ ਕੀਤਾ ਸੀ ਉਹਨੇ ਬਟੰਡੇ ਨਹੀਂ ਖੜੇ ਤੇ ਹਾਈ ਕੋਰਟ ਜਾਂਦੇ ਹਾਈ ਕੋਰਟ ਤੇ ਦਿੱਲੀ ਕੋਰਟ ਤੇ ਉਹਨੇ ਆਪਦਾ ਸਾਰਾ ਪਿਓ ਲਾਇਆ ਤੇ ਹੁਣ ਜਦੋਂ ਜੋਰ ਹੀ ਲੱਗ ਗਿਆ ਸਾਰਾ ਦੋਹਾਂ ਤਰ੍ਹਾਂ ਦਾ ਹੁਣ ਕਾਹਦਾ ਭਾਰਾ ਜੀ ਬੇਇਨਸਾਫ ਲੈ ਕੇ ਰਹੋਗੇ ਅਨਸਾਫ ਤੁਹਾਨੂੰ ਆ ਵੀ ਨਾ ਖਤਰਬਾ ਹੋਊਗਾ ਮਾਝੀ ਬੋਲਦੀ ਨਾ ਇਹ ਨਹੀਂ ਹੁਣ ਤਾਂ ਗੱਲ ਹੀ ਖਤਮ ਐ ਮਾਫੀ ਅਈ ਤਾਂ ਗੱਲ ਹੀ ਕਰਤ ਮਾਂ ਅੱਜ ਮਹਿੰਦਰ ਕੌਰ ਵਰਸੇ ਕੰਗਣਾ ਰਣੌਤ ਕੇਸ ਦੇ ਵਿੱਚ ਮਾਤਾ ਮਹਿੰਦਰ ਕੌਰ ਕਿਉਂਕਿ ਸਾਡੀ ਐਵੀਡੈਂਸ ਦਾ ਡੇਟ ਰੱਖੀ ਗਈ ਸੀ ਮਾਤਾ ਜੀ ਪੇਸ਼ ਹੋਈ ਸੀ ਕਿ ਮਹਿੰਦਰ ਕੌਰ ਤੇ ਇੱਕ ਦੂਸਰਾ ਗਵਾਹ ਅਸੀਂ ਜਿਹੜਾ ਗੁਰਪ੍ਰੀਤ ਸਿੰਘ ਮਾਤਾ ਦਾ ਜਿਹੜਾ ਭਾਈਚਾਰੇ ਚੋਂ ਪੋਤਾ ਲੱਗਦਾ ਅਸੀਂ ਦੋ ਗਵਾਹ ਅੱਜ ਕੋਰਟ ਦੇ ਵਿੱਚ ਕਰਾਏ ਹੈਗੇ ਉਹਨਾਂ ਦੇ ਵਕੀਲ ਸਾਹਿਬ ਵੀ ਪੇਸ਼ ਹੋਏ ਸੀ ਸੀਨੀਅਰ ਐਡਵੋਕੇਟ ਨਹੀਂ ਅਪੀਅਰ ਹੋਏ ਉਹਨਾਂ ਦੇ ਪ੍ਰੌਕਸੀ ਕਾਉਂਸਲ ਅਪੀਅਰ ਹੋਏ ਸੀ ਅੱਜ ਕੋਰਟ ਨੇ ਕੁਐਸਚਨ ਆਨਸਰ ਫਾਰਮ ਦੇ ਵਿੱਚ ਜਿਹੜੀ ਇਹਨਾਂ ਦਾ ਐਗਜ਼ਾਮੀਨੇਸ਼ਨ ਚੀਫ ਕਰਵਾਇਆ ਹੈਗਾ ਦੋਨ ਡਾਕੂਮੈਂਟਸ ਸੀਗੇ ਉਹ ਜਿਵੇਂ ਟਵਿੱਟਰ ਤੇ ਜੋ ਪੋਸਟ ਟਰ ਟਵੀਟ ਕੀਤੀ ਗਈ ਸੀਗੀ ਉਹਦੀ ਕਾਪੀ ਤੇ ਬਾਕੀ ਰੈਲੇਵੈਂਟ ਡਾਕੂਮੈਂਟਸ ਹੈਗੇ ਅਸੀਂ ਉਹ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਆ ਤੇ ਉਹਨਾਂ ਦੇ ਵਕੀਲ ਸਾਹਿਬ ਨੇ ਅੱਜ ਕੰਗਰਾਂ ਦੇ ਵਕੀਲ ਸਾਹਿਬ ਨੇ ਡੇਟ ਲਈ ਹੈ ਉਹ ਮਾਤਾ ਜੀ ਨੂੰ ਤੇ ਜਿਹੜਾ ਦੂਸਰਾ ਗਵਾਹ ਅਸੀਂ ਪੇਸ਼ ਕੀਤਾ ਸੀ ਕੋਰਟ ਦੇ ਵਿੱਚ ਉਹਨਾਂ ਨੂੰ ਜਿਹੜੀ 15 12 ਨੈਕਸਟ ਡੇਟ ਹੈ ਉਸ ਤੇ ਉਹਨਾਂ ਨੂੰ ਕਰਾਸ ਐਗਜ਼ਾਮਿਨ ਕਰਨਗੇ ਫਿਜ਼ੀਕਲ ਸਟੇਟ ਸ਼ੋਨ ਸੰਬੰਧੀ ਵੀ ਅੱਜ ਜਿਹੜਾ ਹੈਗਾ ਕੋਈ ਲਿਆ ਗਿਆ ਅੱਛਾ ਨਹੀਂ ਅੱਜ ਫਿਜ਼ੀਕਲ ਜੋ ਪੇਸ਼ ਹੋਣ ਵਾਸਤੇ ਉਹਨਾਂ ਦੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀ ਉਹਦਾ ਅਸੀਂ ਜਵਾਬ ਦਿੱਤਾ ਸੀ ਉਹਦਾ ਅੱਜ ਸਾਡੀ ਐਪਲੀਕੇਸ਼ਨ ਦਾ ਜੋ ਉਹਨਾਂ ਨੇ ਰਿਪਲਾਈ ਸਾਡੇ ਰਿਪਲਾਈ ਦਾ ਜੋ ਰੀਜੋਇੰਡਰ ਦੇਣਾ ਉਹਨਾਂ ਨੇ ਉਹਨਾਂ ਨੇ ਅੱਜ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾਇਆ ਉਹਨੇ ਨੈਕਸਟ ਡੇਟ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਉਹਦਾ ਰੀਜੋਇੰਡਰ ਸਬਮਿਟ ਕਰਾਉਣ ਲਈ ਕਿਹਾ ਤੇ ਜਿਹੜਾ ਸਾਨੂੰ ਹੋਰ ਜਿਹੜੇ ਬਾਕੀ ਗਵਾਹ ਅਸੀਂ ਕਰਵਾਉਣਾ ਚਾਹੁੰਦੇ ਹਾਂ ਪਹਿਲਾ ਕੋਰਟ ਨੇ ਸਾਨੂੰ ਆਪਦੀ ਐਵੀਡੈਂਸ ਕਨਕਲੂਡ ਕਰਨ ਲਈ ਕਿਹਾ ਹੈਗਾ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਦਾਇਤ ਦਿੱਤੀ ਹੈ ਵੀ ਜਦੋਂ ਸਾਰੇ ਗਵਾਹ ਇਹਨਾਂ ਸਾਡੇ ਵੱਲੋਂ ਐਵੀਡੈਂਸ ਕਨਕਲੂਡ ਹੁੰਦੀ ਹੈ ਤਾਂ ਫਿਰ ਇੱਕ ਡੇਟ ਤੇ ਉਹਨਾਂ ਨੂੰ ਕਰਾਸ ਐਗਜ਼ਾਮਿਨ ਕੀਤਾ ਜਾਊਗਾ ਸਾਡੀ ਤਰੀਕ ਕੀ ਹੈ ਜੀ ਅਗਲੀ ਤਰੀਕ ਕੀ ਹੈ ਜੀ 15 12 ਨੈਕਸਟ ਡੇਟ ਰੱਖੀ ਗਈ ਹੈ ਜੀ ਕੰਗੜਾ ਅੱਜ ਵਰਚੂਲੀ ਨਹੀਂ ਅਪੀਅਰ ਹੋਏ ਉਹਨਾਂ ਦੀ ਐਪਲੀਕੇਸ਼ਨ ਲਈ ਹੈ ਜੀ ਹਾਜ਼ਰੀ ਮਾਫੀ ਦੀ ਲੱਗਦਾ ਹੈ ਅਗਲੀ ਵਾਰ ਕੰਗੜਾ ਨਾਤ ਫਿਜ਼ੀਕਲ ਪੇਸ਼ ਹੋਣਗੇ ਅਸੀਂ ਕੋਰਟ ਨੂੰ ਅਸੀਂ ਤਾਂ ਕੀਤੀ ਹੈ ਜੀ ਰਿਕੁਐਸਟ ਸਾਹਮਣੇ ਰੱਖੀ ਵੀ ਕੋਰਟ ਨੂੰ ਕੋਰਟ ਦੇ ਵਿੱਚ ਕੰਗਣਾ ਨੂੰ ਪਰਸਨਲੀ ਪੇਸ਼ ਹੋਣਾ ਚਾਹੀਦਾ ਕਿਉਂਕਿ ਐਵੀਡੈਂਸ ਦਾ ਮੈਟਰ ਹੈਗਾ ਚਲੋ ਇੱਕ ਅੱਧੀ ਡੇਟ ਤੇ ਕੋਈ ਕੰਮ ਹੋ ਜਾਂਦਾ ਹੈਗਾ ਤੇ ਨੈਕਸਟ ਡੇਟ ਤੇ ਹੋਣਾ ਚਾਹੀਦਾ ਚਲੋ ਜੱਜ ਸਾਹਿਬ ਨੇ ਅੱਜ ਉਹਨਾਂ ਨੂੰ ਪਰਸਨਲੀ ਵੀ ਕਿਹਾ ਹੈਗਾ ਉਹਨਾਂ ਦੇ ਵਕੀਲ ਸਾਹਿਬ ਨੂੰ ਵੀ ਨੈਕਸਟ ਡੇਟ ਤੇ ਅਪੀਅਰ ਹੁਣ ਕੰਗਣਾ ਰੌ